ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kuldeep Dairy Farm ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੀਫਰਾਂ ਬੈੜਾਂ, ਜੋ ਕਿ ਬਾਰਾਂ ਤੋਂ ਲੈ ਕੇ ਚੌਦਾਂ ਮਹੀਨਿਆਂ ਦੀਆਂ ਹੋ ਜਾਂਦੀਆਂ ਨੇ, ਚੌਦਾਂ ਮਹੀਨਿਆਂ ਤੱਕ ਆਪਾਂ ਜਿਹੜੀ ਦੀ ਡਾਈਟ ਪਲੈਨਿੰਗ ਹੈ, ਕੀ ਫੀਡ ਦੇਣੀ ਹੈਗੀ, ਕਿਵੇਂ ਆਪਾਂ ਇਹਨਾਂ ਦਾ weight ਪੂਰਾ ਕਰਨਾ ਤਾਂ ਕਿ ਇਹਨਾਂ ਦੀ ਬਾਰਾਂ ਤੋਂ ਚੌਦਾਂ ਮਹੀਨਿਆਂ ਦੇ ਵਿੱਚ A I ਹੋ ਜੇ। ਸੋ ਜੇਕਰ ਇਹ ਓਵਰ ਏਜ ਹੋ ਜਾਣ ਤਾਂ ਇਹਨਾਂ ਦੇ ਵਿੱਚ ਰਿਪੀਟਰ ਦੀ ਪ੍ਰੋਬਲਮ ਆ ਜਾਂਦੀ ਹੈਗੀ, ਇਹ ਗੱਭਣਾਂ ਨਹੀਂ ਹੁੰਦੀਆਂ। ਉਸ ਤੋਂ ਬਾਅਦ ਬਾਰਾਂ ਤੋਂ ਲੈ ਕੇ ਚੌਦਾਂ ਮਹੀਨਿਆਂ ਤੱਕ ਇਹਨਾਂ ਦਾ ਸਹੀ ਟਾਈਮ ਹੁੰਦਾ ਹੈਗਾ ਗੱਭਣ ਹੋਣ ਦਾ, ਤੇ ਆਪਾਂ ਨੇ ਬਾਰਾਂ ਮਹੀਨਿਆਂ ਦੇ ਵਿੱਚ ਕਿਵੇਂ ਤਿਆਰ ਕਰਨੀਆਂ ਨੇ ਬੈੜਾਂ, ਇਹਦੇ ਬਾਰੇ ਆਪਾਂ ਗੱਲ ਕਰਦੇ ਆਂਗੇ। ਸੋ ਜਦੋਂ ਤੁਸੀਂ ਤਿੰਨ ਮਹੀਨਿਆਂ ਤੋਂ ਬੱਚੇ ਨੂੰ ਕਾਫ ਗਰੋਵਰ ਫੀਡ ਸਟਾਰਟ ਕਰ ਦਿੰਦੇ ਹੈਗੇ ਤਿੰਨ ਮਹੀਨਿਆਂ ਤੋਂ ਬਾਅਦ, ਤੇ ਇਹ ਜਿਹੜੀ ਕਾਫ ਗਰੋਵਰ ਫੀਡ ਹੁੰਦੀ ਹੈਗੀ, ਇਹ ਆਪਾਂ ਜਿੰਨਾ ਚਿਰ ਬੱਚੀ ਨੌਂ ਤੋਂ ਦਸ ਮਹੀਨਿਆਂ ਦੀ ਨਹੀਂ ਹੁੰਦੀ, ਉਦੋਂ ਤੱਕ ਇਹ ਆਪਾਂ ਨੇ ਫੀਡ ਪਾਉਣੀ ਹੈਗੀ ਲਗਾਤਾਰ। ਜੇ ਆਪਾਂ ਫੀਡ ਦੀ ਕੁਆਂਟੀਟੀ ਦੀ ਗੱਲ ਕਰੀਏ ਜੀ, ਤਾਂ ਆਪਾਂ ਇਹ ਤਿੰਨ ਕਿਲੋ, ਤਿੰਨ ਤੋਂ ਲੈ ਕੇ ਚਾਰ ਕਿਲੋ ਫੀਡ ਆਪਾਂ ਡੇਲੀ ਦੇਣੀ ਆ ਬੱਚੇ ਨੂੰ, ਤਾਂ ਕਿ ਇਹਨਾਂ ਦੀ ਜਿਹੜੀ ਪ੍ਰੋਪਰ ਗਰੋਥ ਹੈਗੀ ਉਹ ਹੁੰਦੀ ਰਹੇ ਤੇ ਸਹੀ ਟਾਈਮ ਤੇ ਆ ਕੇ ਇਹ ਹੀਟ ਕੱਢਣ ਤੇ ਜਲਦੀ ਕਨਸੀਵ ਕਰ ਜਾਣ। ਸੋ ਇਹ ਸਾਰੀਆਂ ਜਿਹੜੀਆਂ ਹੀਫਰਾਂ ਵੈੜਾਂ ਤੁਸੀਂ ਆਪਣੀਆਂ ਦੇਖ ਰਹੇ ਹੋਗੇ ਵੀਡੀਓ ਦੇ ਵਿੱਚ, ਇਹ ਸਾਰੀਆਂ ਹੀ ਬਾਰਾਂ ਤੋਂ ਲੈ ਕੇ ਚੌਦਾਂ ਮਹੀਨਿਆਂ ਦੀਆਂ ਹੋ ਗਈਆਂ ਜੀ। ਕੁਝ ਕੁ ਇਹਨਾਂ ਦੇ ਵਿੱਚੋਂ ਗੱਭਣ ਚੈੱਕ ਪਾਸ ਵੀ ਹੋ ਗਈਆਂ ਤੇ ਬਾਕੀ ਸਾਰੀਆਂ ਦੀ A I complete ਹੈ ਜੀ। ਸੋ ਜਦੋਂ ਤੁਹਾਡੀ ਬੱਚੀ ਨੌਂ ਤੋਂ ਲੈ ਕੇ ਦਸ ਮਹੀਨਿਆਂ ਦੀ ਹੋ ਜਾਂਦੀ ਹੈਗੀ, ਦਸ ਮਹੀਨਿਆਂ ਤੱਕ ਤੁਸੀਂ ਨੇ ਪਾਉਣੀ ਹੈ ਜੀ ਕਾਫ ਗਰੋਵਰ ਫੀਡ। ਤੇ ਗਿਆਰ੍ਹਵਾਂ ਮਹੀਨਾ ਜਦੋਂ ਬੱਚੀ ਨੂੰ ਸਟਾਰਟ ਹੁੰਦਾ ਹੈਗਾ, ਗਿਆਰਾਂ ਤੋਂ ਲੈ ਕੇ ਗਿਆਰ੍ਹਵਾਂ ਤੇ ਬਾਰ੍ਹਵਾਂ, ਦੋ ਮਹੀਨੇ ਤੁਸੀਂ ਨੇ ਡੇਅਰੀ ਪ੍ਰੋਟੀਨ ਜਿਹੜੀ ਫੀਡ ਆਉਂਦੀ ਹੈਗੀ ਉਹ ਪਾਉਣੀ ਹੈ ਜੀ ਦੋ ਮਹੀਨੇ। ਉਹਦੇ ਨਾਲ ਬੱਚੇ ਦੀ ਜਿਹੜੀ ਗਰੋਥ ਆ ਉਹ ਬਹੁਤ ਜ਼ਿਆਦਾ ਹੁੰਦੀ ਹੈਗੀ। ਦੋ ਮਹੀਨੇ ਹੀ ਉਹ ਫੀਡ ਆਪਾਂ ਯੂਜ਼ ਕਰਨੀ ਹੈਗੀ, ਕਿਉਂਕਿ ਉਹਦੀ ਜਿਹੜੀ ਕੋਸਟ ਹੈਗੀ ਉਹ ਜ਼ਿਆਦਾ ਹੁੰਦੀ ਹੈ। ਉਹ ਫੀਡ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਆ, ਪਰ ਉਹ ਫਾਇਦਾ ਇੰਨਾ ਕਰਦੀ ਹੈ ਕਿ ਤੁਹਾਨੂੰ ਰਿਜ਼ਲਟ ਥੋੜ੍ਹੇ ਦਿਨਾਂ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ। ਇੰਨੀ ਜ਼ਿਆਦਾ ਉਹ ਫੀਡ ਜ਼ਬਰਦਸਤ ਫੀਡ ਹੈਗੀ ਡੇਅਰੀ ਪ੍ਰੋਟੀਨ। ਸਿਰਫ ਉਹ ਦੋ ਮਹੀਨੇ ਆਪਾਂ ਪਾਉਣੀ ਹੈਗੀ ਹੀਫਰ ਨੂੰ, ਤੇ ਦੋ ਮਹੀਨਿਆਂ ਦੇ ਵਿੱਚ ਉਹ ਜਿਹੜਾ ਵੱਛੀ ਦਾ weight ਹੈਗਾ ਜਾਂ ਕੱਟੀ ਹੈਗੀ, weight ਬਹੁਤ ਜ਼ਿਆਦਾ ਗੇਨ ਕਰਦੀ ਹੈਗੀ, ਕਿਉਂਕਿ ਉਹਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਪ੍ਰੋਟੀਨ ਹੁੰਦਾ ਹੈ। ਤੇ ਗਿਆਰਾਂ ਤੋਂ ਲੈ ਕੇ ਬਾਰਾਂ ਮਹੀਨਿਆਂ ਤੱਕ ਤੁਸੀਂ ਨੇ ਡੇਅਰੀ ਪ੍ਰੋਟੀਨ ਫੀਡ ਹੈ ਜਿਹੜੀ ਉਹ ਵੱਛੀ ਨੂੰ ਪਾਉਣੀ ਆ। ਇਹਦੇ ਨਾਲ ਵੱਛੀ ਦਾ ਜਿਹੜਾ weight ਆ ਉਹ ਪੂਰਾ ਹੋ ਜਾਊਗਾ ਦੋ ਮਹੀਨਿਆਂ ਦੇ ਵਿੱਚ ਵਿੱਚ। ਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਵੱਛੀ ਆ ਉਹ ਹੀਟ ਦੇ ਵਿੱਚ ਆਵੇਗੀ, ਤੇ ਤੁਸੀਂ ਨੇ ਪਹਿਲੀ ਹੀ ਹੀਟ ਤੇ ਜਦੋਂ ਉਹਦੀਆਂ ਤਾਰਾਂ ਚੈੱਕ ਕਰਨੀਆਂ ਨੇ ਤੇ ਹੀਟ ਦੇਖਣੀ ਹੈ ਕਿ ਉਹ ਕਿੰਨਾ ਟਾਈਮ ਹੀਟ ਦੇ ਵਿੱਚ ਰਹਿੰਦੀ ਹੈ। ਤੇ ਪਹਿਲੀ ਹੀਟ ਆਪਾਂ ਉਹਦੀ ਮਿਸ ਕਰਨੀ ਹੈ, ਏ ਆਈ ਨਹੀਂ ਕਰਵਾਉਣੀ ਤੇ ਉਹਦਾ ਟਾਈਮ ਨੋਟ ਕਰਨਾ ਗਾ ਵੀ ਇਹ ਕਿੰਨੇ ਦਿਨ ਹੀਟ ਦੇ ਵਿੱਚ ਰਹੀ ਹੈ। ਉਸ ਤੋਂ ਬਾਅਦ ਜਦੋਂ ਉਹ ਦੂਜੀ ਹੀਟ ਆਊਗੀ, ਉਦੋਂ ਤੁਸੀਂ ਨੇ ਟਾਈਮ ਦੇਖ ਕੇ ਹੀਟ ਤੋਂ ਬਾਰਾਂ ਘੰਟਿਆਂ ਬਾਅਦ ਉਹਦੀ ਏ ਆਈ ਕਰਵਾਉਣੀ ਆ ਤੇ ਉਹ ਸੌ ਪਰਸੈਂਟ ਹੀ ਜਿਹੜੀ ਤੁਹਾਡੀ ਹੀਪਰ ਹੈਗੀ ਉਹ ਕਨਸੀਵ ਕਰੇਗੀ। ਕਿਉਂਕਿ ਜੇ ਆਪਾਂ ਪਹਿਲਾਂ ਤੋਂ ਪ੍ਰੋਪਰ ਡਾਈਟ ਦੇਵਾਂਗੇ ਵੱਛੀ ਨੂੰ, ਤਾਂ ਉਹਦੀ ਜਿਹੜੀ ਬੱਚੇਦਾਨੀ ਹੈਗੀ ਉਹ ਪ੍ਰੋਪਰ ਸਾਈਜ਼ ਦੇ ਵਿੱਚ ਬਣੂਗੀ ਤੇ ਵੱਛੀ ਦਾ ਜਿਹੜਾ weight ਆ ਉਹ ਵੀ ਪ੍ਰੋਪਰ ਹੋਊਗਾ ਤੇ ਉਹਨੂੰ ਰਹਿਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਤੇ ਫੀਡ ਆਪਾਂ ਇਹੋ ਜਿਹੇ ਹਿਸਾਬ ਨਾਲ ਪਾਉਣੀ ਹੈ ਕਿ ਵੱਛੀ ਜ਼ਿਆਦਾ ਲਿੱਛੀ ਨਾ ਹੋਵੇ, ਉਹਦਾ weight ਘੱਟ ਨਾ ਹੋਵੇ ਤੇ ਇੰਨੀ ਕੁ ਵੀ ਜ਼ਿਆਦਾ ਨਹੀਂ ਪਾਉਣੀ ਕਿ ਉਹ ਓਵਰਵੇਟ ਹੋ ਜੇ। ਜੇਕਰ ਉਹ ਜ਼ਿਆਦਾ ਹੈਵੀ ਹੋ ਜਾਂਦੀ ਹੈਗੀ ਤਾਂ ਵੀ ਉਹਨੂੰ ਰਹਿਣ ਦੇ ਵਿੱਚ ਦਿੱਕਤ ਆਉਂਦੀ ਹੈ ਤੇ ਉਹ ਰਿਪੀਟਰ ਹੋ ਜਾਂਦੀ ਹੈਗੀ ਜੇ ਆਪਾਂ ਉਹਨੂੰ ਓਵਰਵੇਟ ਕਰਾਂਗੇ। ਤੇ ਜੇਕਰ ਵੱਛੀ ਓਵਰਵੇਟ ਹੋ ਰਹੀ ਹੈਗੀ ਤਾਂ ਫੀਡ ਨੂੰ ਘੱਟ ਕਰ ਦਿਓ ਤੇ ਜੇਕਰ ਵੱਛੀ ਕਮਜ਼ੋਰ ਹੈਗੀ ਤਾਂ ਆਪਾਂ ਫੀਡ ਨੂੰ ਥੋੜ੍ਹੀ ਬਹੁਤ ਵਧਾ ਸਕਦੇ ਹੈਗੇ। ਤੇ ਤਿੰਨ ਮਹੀਨਿਆਂ ਤੋਂ ਲੈ ਕੇ ਜਿੰਨਾ ਚਿਰ ਤੁਹਾਡੀ ਵੱਛੀ ਗੱਭਣ ਚੈੱਕ ਪਾਸ ਨਹੀਂ ਹੁੰਦੀ, ਉਦੋਂ ਤੱਕ ਤੁਸੀਂ ਨੇ ਕਿਸੇ ਵੀ ਵਧੀਆ ਕੰਪਨੀ ਦਾ ਜਿਹੜਾ ਮਿਨਰਲ ਮਿਕਸਚਰ ਹੈਗਾ ਉਹ ਪੰਜਾਹ ਗ੍ਰਾਮ ਡੇਲੀ ਦਾ ਦੇਣਾ ਹੀ ਦੇਣਾ। ਮਿਨਰਲ ਮਿਕਸਚਰ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਇਸ ਤੋਂ ਬਿਨਾਂ ਤੁਹਾਡੀ ਜਿਹੜੀ ਹੀਪਰਾਂ ਨੇ, ਇਹਨਾਂ ਨੇ ਸਕਿਨ ਦੀ ਜਿਹੜੀ ਚਮਕ ਹੈਗੀ ਤੇ ਬੱਚੇਦਾਨੀ ਦੀ ਗਰੋਥ ਹੈਗੀ ਉਹ ਪ੍ਰੋਪਰ ਨਹੀਂ ਹੋਣੀ। ਤੇ ਇਹ ਦੋ ਚੀਜ਼ਾਂ ਹੋ ਗਈਆਂ ਜੀ। ਤੀਜੀ ਚੀਜ਼ ਹੈ ਜੀ ਡਿਵਾਰਮਿੰਗ। ਡਿਵਾਰਮਿੰਗ ਵੀ ਪ੍ਰੋਪਰ ਟਾਈਮ ਟੂ ਟਾਈਮ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਇਹਦੇ ਨਾਲ ਤੁਹਾਡੇ ਪਸ਼ੂ ਦੇ ਅੰਦਰ ਕੀੜੇ ਨਹੀਂ ਪੈਣਗੇ ਤੇ ਉਹ ਪ੍ਰੋਪਰ ਗਰੋਥ ਕਰੇਗਾ ਤੇ ਸਾਰੀ ਖੁਰਾਕ ਉਹਦੇ ਸਰੀਰ ਨੂੰ ਲੱਗੇਗੀ। ਇਹ ਤੀ ਜੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।